ਐਮਪੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਮੁੰਡੇ ਨਵੀ ਇੱਥੇ ਬੈਠੇ ਹੋਏ ਨੇ। ਚਿੱਟਾ ਕੁੜਤਾ ਪਜਾਮਾ, ਕਹਿੰਦੇ ਲੀਡਰਾਂ ਦਾ ਚਿੱਟਾ ਹੀ ਚਾਹੀਦਾ ਤੇ ਇਹਨਾਂ ਦਾ ਤਾਂ ਮੈਲਾ ਹੋਇਆ ਪਿਆ। ਮੈਲਾ ਇਸ ਕਰਕੇ ਹੋਇਆ ਕਿ ਲੋਕਾਂ ਦੀ ਮਦਦ ਕਰ ਰਹੇ ਨੇ। ਨਵੀ ਬਈ, ਕਹਿੰਦੇ 2:30 ਵਜੇ ਆ ਗਏ ਸੀਗੇ ਕਹਿੰਦੇ ਤੁਸੀਂ, ਤੇ ਤੁਹਾਡੇ ਹਾਲਾਤ ਮੈਂ ਪਹਿਲਾਂ ਤੇ ਕੱਪੜਿਆਂ ਦੇ ਦਿਖਾ ਰਿਹਾ ਕਿ ਵੀ ਜਿਸ ਤਰੀਕੇ ਦੇ ਨਾਲ ਮੈਲ ਲੱਗੀ ਹੋਈ ਹੈ ਕੱਪੜਿਆਂ ਨੂੰ, ਉਹ ਮੈਲ ਇਸ ਕਰਕੇ ਲੱਗੀ ਹੈ ਕਿ ਵੀ ਤੁਸੀਂ ਸੇਵਾ ਕਰ ਰਹੇ ਹੋ। ਜਿਹੜੇ ਕਹਿ ਕੇ ਗਏ ਸੀਗੇ ਕਿ ਵੀ ਅਸੀਂ ਸਵੇਰੇ ਤਾਰ ਭੇਜ ਦਾਂਗੇ, ਕਹਿੰਦੇ ਉਹ ਹਜੇ ਤੱਕ ਨਹੀਂ ਮੁੜੇ। ਕਿਵੇਂ ਦੇਖ ਰਹੇ ਹੋ ਕਿ ਇਹਨੂੰ ਕਿਵੇਂ ਰੋਕਿਆ ਜਾ ਸਕਦਾ, ਅਣਗਹਿਲੀਆਂ ਜਿਹੜੀਆਂ ਕੀਤੀਆਂ ਹੋਈਆਂ ਸਰਕਾਰ ਦੀਆਂ?
ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ। ਮੈਂ ਕਿਹਾ ਤੁਸੀਂ ਇੱਥੇ ਸਾਡੇ ਕੋਲ ਵਰਕ ਫੋਰਸ ਬਹੁਤ ਹੈ ਇੱਥੇ ਦੇ ਲੋਕਾਂ ਦੀ, ਮੁੰਡਿਆਂ ਦੀ, ਬਟ ਇਹਨਾਂ ਕੋਲ ਕੋਈ ਸਾਇੰਟੀਫਿਕ ਸਿੱਧਾ ਨਹੀਂ ਹੈਗਾ। ਇਹਨਾਂ ਨੂੰ ਇਦਾਂ ਪਤਾ ਵੀ ਪੇੜ ਕੱਟ ਕੇ ਸਿੱਟ ਦਿਓ ਜਾਂ ਮਿੱਟੀ ਦੇ ਭਰੇ ਥੈਲੇ ਰੱਖ ਦਿਓ, ਸ਼ਾਇਦ ਉਹਦੇ ਨਾਲ ਬਚ ਜਾਂਗੇ। ਪਰ ਜੇ ਇਹਨਾਂ ਨੂੰ ਕੋਈ ਦਿਸ਼ਾ ਦੇਣ ਵਾਲਾ ਹੋ ਜਾਊਗਾ, ਇੱਥੇ ਵਰਕ ਫੋਰਸ ਹੈਗੀ। ਮੈਂ ਕਿਹਾ ਇਹਨਾਂ ਨੂੰ ਕੋਈ ਦਿਸ਼ਾ ਦੇਣ ਵਾਲਾ ਕੋਈ ਬੰਦਾ ਐਕਸਪਰਟ ਦਾ ਭੇਜੋ, ਜਿਹੜਾ ਪਤਾ ਹੋਵੇ ਵੀ ਇਹਨੂੰ ਕਿਵੇਂ ਰੋਕਣਾ। ਇਹ ਤਾਂ ਬਸ ਜੋ ਕਿਸੇ ਨੇ ਕਹਿਤਾ ਇੱਧਰੋਂ ਜੀ ਇੱਦਾਂ ਕਰ ਦਿਓ, ਸਾਰੇ ਉੱਧਰ ਨੂੰ ਹੋ ਜਾਂਦੇ। ਕੋਈ ਕਹਿ ਦੇ ਮਿੱਟੀ ਤਾਂ ਸਾਰੇ ਉੱਧਰ ਨੂੰ, ਕਿਸੇ ਨੂੰ ਇੱਕ ਡਾਇਰੈਕਸ਼ਨ ਨਹੀਂ ਹੈਗੀ। ਮੈਂ ਉਹੀ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਕੋਈ ਇਦਾਂ ਦਾ ਅਫਸਰ ਜਾਂ ਜੇ ਸਾਰੀ ਫੋਰਸ ਨਹੀਂ ਤੁਸੀਂ ਦੇ ਸਕਦੇ, ਫੋਰਸ ਸਾਡੇ ਕੋਲ ਹੈਗੀ ਹੈ, ਇਹਨਾਂ ਨੂੰ ਸਹੀ ਦਿਸ਼ਾ ਦੇਣ ਲਈ ਇੱਕ ਅਫਸਰ ਦੇ ਦਿਓ।
ਇੱਕ ਤਜਰਬੇਕਾਰ ਬੰਦਾ ਹੋਣਾ ਚਾਹੀਦਾ ਜਿਹੜਾ ਦੱਸੇ ਕਿ ਵੀ ਕਿਵੇਂ ਇਹਨੂੰ ਰੋਕ ਸਕਦੇ ਆ। ਪਰ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਹਿੰਦੇ ਕਿ ਵੀ ਇਹ ਤਾਂ ਪਹਿਲਾਂ ਹੀ ਪਤਾ ਸੀਗਾ, ਧਿਆਨ 'ਚ ਸੀਗਾ, ਫਿਰ ਅਣਗਹਿਲੀ ਕਿਉਂ ਕੀਤੀ ਗਈ?
ਪਹਿਲਾਂ ਇੱਥੇ ਐਮਐਲਏ ਸਾਹਿਬ ਇੱਥੇ ਆ ਕੇ ਅੱਜ ਤੋਂ 3 ਕੁ ਦਿਨ ਪਹਿਲਾਂ ਫੋਟੋਆਂ ਖਿਚਾ ਕੇ ਗਏ ਆ, ਤਾਂ ਤਦ ਕਹਿੰਦੇ ਵੀ ਠੀਕ ਹੈ ਜੀ, ਸਾਰਾ ਕੁਝ ਠੀਕ ਹੈ। ਉਹ ਪਿਛਲੇ ਬੰਨ੍ਹ ਤੇ ਜਾ ਕੇ ਚਲੇ ਗਏ। ਪਰ ਜੇ ਉਸ ਸਮੇਂ ਹੀ ਪ੍ਰੋਪਰ ਦੇਖ ਲੈਂਦੇ ਵੀ ਇਹ ਖਾਰ ਪੈ ਸਕਦੀ ਹੈ। ਇੱਥੇ ਦੇ ਜਿਹੜੇ ਮੋਹਤਬਰ ਬੰਦੇ ਆ, ਉਹਨਾਂ ਨੇ ਵੀ ਉਹਨਾਂ ਨੂੰ ਉਸ ਸਮੇਂ ਕਿਹਾ ਵੀ ਤੁਸੀਂ ਇੱਥੇ ਧਿਆਨ ਦੇ ਲਓ, ਇੱਧਰ ਹੋ ਰਿਹਾ। ਪਰ ਅਗਲਿਆਂ ਨੂੰ ਸ਼ਾਇਦ ਓਵਰ ਕੌਨਫੀਡੈਂਸ ਸੀਗਾ ਵੀ ਨਹੀਂ ਇੱਦਾਂ ਦਾ ਕੁਝ ਹੁੰਦਾ। ਚਲੋ ਹੋ ਗਿਆ ਵੀ ਉਸ ਸਮੇਂ ਨਿਕਲ ਗਿਆ ਸਮਾਂ ਉਹ ਤਾਂ। ਅੱਜ ਵਾਲਾ ਸਮਾਂ ਸਾਂਭ ਲਓ, ਜਿਹੜਾ ਹੁਣ ਮੌਕੇ ਦਾ ਸਮਾਂ ਹੈ, ਉਹਨੂੰ ਨਹੀਂ ਕੋਈ ਸਾਂਭਣ ਨੂੰ ਤਿਆਰ ਹੀ। ਇੱਥੇ ਪ੍ਰਸ਼ਾਸਨ ਨਹੀਂ ਹੈਗਾ। ਡੀਸੀ ਨੂੰ ਕਿਹਾ ਵੀ ਕਹਿੰਦੇ ਮੈਂ ਐਸਡੀਐਮ ਨੂੰ ਕਹਿੰਦੇ, ਐਸਡੀਐਮ ਸਾਹਿਬ ਇੱਥੇ ਕਹਿੰਦੇ ਦਿਖ ਨਹੀਂ ਰਹੇ। ਇੱਥੇ ਐਕਸੀਐਨ ਹੈ, ਐਕਸੀਐਨ ਸਾਹਿਬ ਕਹਿੰਦੇ ਐਸਡੀਓ ਹੈ। ਐਸਡੀਓ ਇੱਕ ਇਕੱਲਾ ਹੈ, ਉਹ ਉਹਦੇ ਮੂਹਰੇ ਖੜਾ ਸੀ ਜੇਸੀਬੀ ਦੇ ਮੂਹਰੇ, ਹੁਣ ਉਹ ਇਕੱਲਾ ਖੜਾ ਉੱਥੇ, ਉਹ ਵੀ ਵਿਚਾਰਾ ਇਕੱਲਾ ਕਿਆ ਕਰੂਗਾ। ਹੁਣ ਬਾਕੀ ਜਿਹੜੇ ਇੱਥੇ ਦੇ ਲੋਕ ਹੈ, ਜਿਹੜੇ ਹਿੰਮਤੀ ਹੈ, ਉਹ ਲੱਗੇ ਹੋਏ ਆ ਆਪਣਾ ਆਪਣੇ ਹਿਸਾਬ ਨਾਲ। ਪਹਿਲਾਂ ਇਹ ਪੇੜ ਆ ਜਿੰਨਾ ਤੁਸੀਂ ਦੇਖ ਰਹੇ ਹੈ, ਇਹ ਪਹਿਲਾਂ ਉੱਥੇ ਤੱਕ ਸੀਗਾ ਜਿੱਥੇ ਉਹ ਪਿੱਛੇ ਬੰਨ੍ਹ ਹੈ, ਤਾਂ ਉੱਥੋਂ ਪੇੜ ਕੱਟਦੇ ਕੱਟਦੇ ਥੱਲੇ ਸਿੱਟੀ ਗਏ, ਥੱਲੇ ਸਿੱਟੀ ਗਏ, ਹੁਣ ਇੱਥੇ ਤੱਕ ਆ ਗਿਆ ਇਹ। ਇਹ ਜਿੰਨੇ ਕਿ ਇਹਨਾਂ ਦੀ ਸਮਝ ਤੇ ਸੀਗਾ, ਜੋ ਆਪਣੇ ਆਪਣੀ ਇੱਥੇ ਦੀ ਸਮਝ ਹੈ, ਸੋਚ ਹੈ, ਉੱਥੇ ਦੇ ਉੱਦਾਂ ਕਰ ਰਹੇ ਇਹ। ਸੋ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਇਹ ਲਾਈਵ ਚੱਲਦਾ, ਸ਼ਾਇਦ ਉਹਨਾਂ ਨੂੰ ਹੋ ਜੇ ਵੀ ਇੱਥੇ ਆ ਜਾਈਏ। ਇੱਥੇ ਆਏ ਐਮਐਲਏ ਸਾਹਿਬ, ਐਮਪੀ ਸਾਹਿਬ ਆਏ, ਉਹਨਾਂ ਨਾਲ ਸਾਰਾ ਪ੍ਰਸ਼ਾਸਨ ਆਇਆ। ਉਹ ਇੱਥੇ 10-15 ਮਿੰਟ ਖੜੇ, ਚਲੇ ਗਏ, ਸਾਰਾ ਪ੍ਰਸ਼ਾਸਨ ਵੀ ਨਾਲ ਚਲੇ ਗਿਆ।
ਉਹ ਕੋਈ ਫੋਟੋ ਸੈਸ਼ਨ ਸੀਗਾ ਜਾਂ ਫਿਰ ਵਾਕਈ ਹਮਦਰਦ ਕਰਨ ਆਏ ਸੀਗੇ?
ਉਹ ਤਾਂ ਹੁਣ ਇੱਥੇ ਦੇ ਲੋਕ ਤੁਹਾਨੂੰ ਜ਼ਿਆਦਾ ਦੱਸ ਸਕਦੇ ਆ। ਮੈਂ ਕੁਝ ਕਹੂੰਗਾ ਤਾਂ ਕਹਿਣਗੇ ਇਹ ਤਾਂ ਆਪੋਜੀਸ਼ਨ ਹੈ, ਇਹਨੇ ਤਾਂ ਬੋਲਣਾ ਹੀ ਹੈ। ਤੁਸੀਂ ਇੱਥੇ ਦੇ ਲੋਕਾਂ ਨੂੰ
ਲੋਕ ਤਾਂ ਇਹ ਕਹਿ ਰਹੇ ਆ ਕਿ ਵੀ ਆਏ ਸੀਗੇ, ਤਾੜੀਆਂ ਮਾਰੀਆਂ ਤੇ ਫੋਟੋਆਂ ਖਿਚਾ ਕੇ ਚਲੇ ਗਏ।
ਉਹ ਉਹਨਾਂ ਨੂੰ ਐਦਾਂ ਬਸ ਦਿਖਾਵੇ ਲਈ ਆਏ ਸੀਗੇ ਵੀ ਹਾਂਜੀ ਅਸੀਂ ਇੱਥੇ ਖੜੇ ਹਾਂ ਲੋਕਾਂ ਦੇ ਨਾਲ। ਪਰ ਅੱਜ ਜਿਹੜੀ ਲੋੜ ਹੈ ਉਹ ਜੇ ਆਪ ਇੱਥੇ ਮੌਜੂਦ ਰਹਿਣਗੇ, ਚਾਹੇ ਉਹ ਕੁਛ ਨਾ ਕਰਨ, ਉਹ ਇੱਥੇ ਖੜੇ ਰਹਿਣਗੇ ਤਾਂ ਘੱਟੋ ਘੱਟ ਪ੍ਰਸ਼ਾਸਨ ਤਾਂ ਖੜਾ ਰਹੂਗਾ, ਕੋਈ ਸੁਣਵਾਈ ਵਾਲਾ ਤਾਂ ਹੋਊਗਾ। ਕੁਛ ਨਾ ਅਸੀਂ ਕਹਿੰਦੇ, ਤੁਸੀਂ ਆ ਕੇ ਇੱਥੇ ਕੁਰਸੀ ਲਾ ਕੇ ਬਹਿ ਜਾਓ ਬਸ। ਕੁਰਸੀ ਲਾ ਕੇ ਬਹਿ ਜਾਣ, ਪ੍ਰਸ਼ਾਸਨ ਨੇ ਆਪ ਹੀ ਪੱਬਾਂ ਭਾਰ ਹੋਇਆ ਰਹਿਣਾ। 2019 'ਚ ਜਦੋਂ ਇਦਾਂ ਦੇ ਹਾਲਾਤ ਆਏ ਸੀਗੇ ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਆਪ ਕ੍ਰੇਨ ਤੇ ਚੜ੍ਹ ਕੇ ਅੱਗੇ ਚਲੇ ਗਏ ਸੀਗੇ। ਆ ਜਿਹੜੀ ਆਰੀ ਕੱਟਣ ਵਾਲੀ ਮਸ਼ੀਨ ਹੈ, ਪੇੜ ਕੱਟਣ ਵਾਲੀ, ਉਹ ਫੜ ਕੇ ਆਪ ਲੱਗ ਗਏ ਸੀ। ਤਾਂ ਪ੍ਰਸ਼ਾਸਨ ਨੂੰ ਉਦੋਂ ਹੀ ਦੰਦਲ ਪੈ ਗਈ, ਤਾਂ ਪ੍ਰਸ਼ਾਸਨ ਨੇ ਸਾਰੀ ਆਪਣੀ ਫੋਰਸ ਬੁਲਾ ਲਈ, ਤਾਂ ਇੱਥੇ ਉਹ ਆ ਗਏ। ਐਦਾਂ ਹੀ ਬਸ ਕੁਰਸੀ ਲਾਣੀ ਬੈਠਣਾ ਹੀ ਹੁੰਦਾ, ਤੁਸੀਂ ਆਪ ਤਾਂ ਕੁਝ ਨਹੀਂ ਕਰਨਾ, ਪਰ ਤੁਸੀਂ ਪ੍ਰਸ਼ਾਸਨ ਨੂੰ ਐ ਹੁੰਦਾ ਵੀ ਉੱਥੇ ਬੰਦਾ, ਉੱਥੇ ਦਾ ਨੁਮਾਇੰਦਾ ਜਿਹਦੀ ਸਰਕਾਰ ਹੈ, ਉਹ ਉੱਥੇ ਬੈਠਾ ਹੈ। ਤਾਂ ਜਦ ਉਹ ਐਮਪੀ ਐਮਐਲਏ ਇੱਥੇ ਆਏ ਸੀ ਤਾਂ ਪ੍ਰਸ਼ਾਸਨ ਸਾਰਾ ਆਪਣੇ ਆਪ ਆ ਗਿਆ, ਉਹ ਗਏ ਤਾਂ ਪ੍ਰਸ਼ਾਸਨ ਵੀ ਚਲੇ ਗਿਆ। ਸੋ ਬਸ ਇੰਨੀ ਇੱਕ ਬੇਨਤੀ ਹੈ ਵੀ ਤੁਸੀਂ ਆ ਕੇ ਬਸ ਕੁਰਸੀ ਲਾ ਕੇ ਹੀ ਬਹਿ ਜਾਓ।
ਕੀ ਲੱਗਦਾ ਕਿ ਹੁਣ ਉਡੀਕ ਹੋ ਰਹੀ ਹੈ ਕਿ ਵੀ ਜਿਸ ਤਰੀਕੇ ਨਾਲ ਇੱਥੇ ਦੱਸਿਆ ਜਾ ਰਿਹਾ ਕਿ 30-40 ਫੁੱਟ ਉੱਚਾ ਹੈ ਇਸ ਪਾਸੇ ਤੋਂ, ਦੂਸਰੇ ਪਾਸੇ ਜਿਹੜਾ ਇੱਧਰ ਵਜੀਦਪੁਰ ਹੋਰ ਪਿੰਡ ਪੈਂਦੇ ਨੇ, ਬਿਲਕੁਲ ਨੀਵੇਂ ਨੇ, ਤਕਰੀਬਨ 30-30, 20-20 ਫੁੱਟ। ਤੇ ਕੀ ਲੱਗਦਾ ਜੇ ਇੱਥੋਂ ਅਣਸੁਖਾਵੀਂ ਘਟਨਾ ਵਾਪਰਦੀ?
ਪੈਣ ਲੱਗ ਗਈ, ਜਿਹੜਾ ਆਹ ਤੁਸੀਂ ਦੇਖ ਰਹੇ ਹੋ ਨਾ, ਇਹ ਐਲ ਬਣਿਆ ਹੋਇਆ, ਇੱਥੋਂ ਖਾਰ ਪੈਣ ਲੱਗ ਗਈ। ਜੇ ਬਾਈ ਚਾਂਸ ਇਹ ਖਰ ਕੇ ਸਿੱਧਾ ਹੋ ਗਿਆ ਦਰਿਆ, ਫਿਰ ਉਹਨੇ ਇਹਨੂੰ ਟੱਚ ਕਰਨਾ। ਇਹ ਖਾਰ ਤੋਂ ਬਾਅਦ ਅੱਗੇ ਸਾਡੇ ਕੋਲ ਕੁਝ ਰੁਕਾਵਟ ਲਈ ਨਹੀਂ ਹੈਗਾ। ਜੇ ਇਹਨੂੰ ਇੱਕ ਵਾਰੀ ਟੱਚ ਕਰ ਗਿਆ ਉਹ, ਇਹ ਤਾਂ ਮਿੱਟੀ ਹੈ, ਇਹਦੇ ਤੇ ਕਿਹੜਾ ਕੋਈ ਪੱਥਰ ਲੱਗਿਆ ਹੋਇਆ, ਮਿੱਟੀ ਤੇ ਖੜੇ ਆ ਆਪਾਂ। ਮਿੱਟੀ ਨੇ ਪਾਣੀ ਨੇ ਖੋਰਦੀ ਖੋਰਦੀ ਨੇ ਉਹਨੂੰ ਸਿੱਧਾ ਹੋ ਜਾਣਾ। ਜੇ ਉਹ ਸਿੱਧਾ ਹੋ ਗਿਆ ਬਸ ਫਿਰ ਤਾਂ ਸਾਰੇ ਪਿੰਡ ਸਾਡੇ ਅੱਗੇ ਹੈ, ਫਿਰ ਕੋਈ ਬਚਾਅ ਦਾ ਰਸਤਾ ਨਹੀਂ ਰਹਿਣਾ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਹਜੇ ਉੱਥੇ ਹੀ ਹੁਣ ਆ ਕੇ ਉੱਥੇ ਸਾਂਭ ਲਓ, ਫਿਰ ਤਾਂ ਅਸੀਂ ਜੇ ਤੁਸੀਂ ਉੱਥੇ ਨਾ ਆਏ ਫਿਰ ਅਸੀਂ ਇੱਥੇ ਸਾਂਭਣ ਨੂੰ ਕਹਿਣਾ, ਫਿਰ ਇਹ ਤਾਂ ਲੰਘਦੇ ਲੰਘਦੇ
ਉਡੀਕ ਕਰ ਰਹੇ ਸਰਕਾਰ ਜਾਂ ਪ੍ਰਸ਼ਾਸਨ ਉਡੀਕ ਕਰ ਰਿਹਾ ਕਿ ਵੀ ਘਟਨਾ ਵਾਪਰ ਹੀ ਜਾਏ, ਉਸ ਤੋਂ ਬਾਅਦ ਦੇਖ ਲਾਂਗੇ ਵੀ ਕੀ ਹੋ
ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਉਹ ਕਾਹਦੀ ਉਡੀਕ ਕਰ ਰਿਹਾ ਉੱਥੇ। ਵੈਸੇ ਪੰਜਾਬ ਸਰਕਾਰ ਦੀਆਂ ਗੱਡੀਆਂ ਇਹ ਕਾਦੀਆਂ ਬਲੈਰੋ ਸਟੈਂਡ ਬਾਈ ਤੇ ਖੜੀਆਂ, ਪਰ ਇਹ ਵੀ ਕਿਆ ਕਰਨ, ਇਹ ਵੀ ਅੱਗੇ ਫੋਨ ਕਰ ਦਿੰਦੇ ਆ, ਹਾਂਜੀ ਇਦਾਂ ਕਰ ਦਿਓ, ਕਹਿੰਦੇ ਹਾਂਜੀ ਕਰਦੇ ਆ। ਉਹਨੂੰ ਐਨਡੀਆਰਐਫ ਵਗੈਰਾ ਦੀਆਂ ਟੀਮਾਂ ਇੱਥੇ ਲਾ ਦੇਣੀਆਂ ਚਾਹੀਦੀਆਂ ਤਾਂ ਕਿ ਇਹ ਇੰਨੀ ਫੋਰਸ ਖੜੀ ਆ, ਤੁਸੀਂ ਆਲੇ ਦੁਆਲੇ ਬੰਦਾ ਦੇਖੋ, ਇਹ ਉਹਨਾਂ ਨਾਲ ਜੇ ਨਾਲ ਜੁੜ ਜਾਣਗੇ ਇੱਕ ਸਹੀ ਉਹ ਹੋਊਗਾ ਇਹਨਾਂ ਕੋਲ ਨਿਸ਼ਾਨਾ ਵੀ ਅਸੀਂ ਇੱਦਾਂ ਇੱਦਾਂ ਕਰਨਾ, ਇੱਦਾਂ ਬਚ ਜੂਗੇ ਅਸੀਂ।
ਇੱਕ ਅਸੀਂ ਪਿੱਛੇ ਦੇਖ ਰਹੇ ਹਾਂ ਕਿ ਇੱਥੋਂ ਕਿਲੋਮੀਟਰ ਦੀ ਦੂਰੀ ਤੇ ARP ਦੀ ਜਿਹੜੀ ਪੁਲਿਸ ਫੋਰਸ ਹੈ ਇਹਨਾਂ ਦੀ, ਉਹ ਖੜੀ ਹੋਈ ਆ, ਉਹ ਵੈਨਾਂ ਦੇ ਵਿੱਚ ਬੈਠੇ ਹੋਏ ਨੇ। ਕੀ ਲੱਗਦਾ ਕਿ ਵੀ ਜੇ ਉੱਥੇ ਬੈਠੇ ਆ ਤਾਂ ਇਹਨਾਂ ਨੂੰ ਇੱਥੇ ਆ ਕੇ ਮਦਦ ਕਰਾਣੀ ਚਾਹੀਦੀ ਹੈ?
ਉਹ ਤਾਂ ਉਹਨਾਂ ਨੂੰ ਆਪ ਵੀ ਚਾਹੀਦਾ ਹੀ ਹੈ, ਜੇ ਕਿਸੇ ਦੀ ਵੇਟ ਕਿਆ ਕਰ ਰਹੇ ਆ ਉਹ, ਜਦ ਪਤਾ ਹੈ ਵੀ ਇੱਥੇ ਸਾਰੇ ਆਮ ਲੋਕ ਲੱਗੇ ਹੋਏ ਆ, ਤੁਸੀਂ ਇੱਥੇ ਆ ਕੇ ਉਹਨਾਂ ਦੀ ਮਦਦ ਹੀ ਕਰ ਦਿਓ। ਪਰ ਪਤਾ ਨਹੀਂ ਹੁਣ ਕੀ, ਅਸੀਂ ਤਾਂ ਬੈਠੇ ਹੁਣ ਇੱਦਾਂ ਦੇਖ ਰਹੇ ਹਾਂ ਵੀ ਜੋ ਕਹਿੰਦੇ ਆ ਸਾਨੂੰ ਜੀ ਇੱਦਾਂ ਕਰ ਦਿਓ, ਉੱਧਰ ਨੂੰ ਫੋਰਸ ਤੁਰ ਪੈਂਦੀ ਹੈ। ਇਹ ਬਾਈ ਹੋਣੀ ਲੱਗੇ ਹੋਏ ਆ, ਪੇੜ ਖਿੱਚ ਖਿੱਚ ਕੇ ਸਿੱਟੀ ਜਾ ਰਹੇ ਆ, ਇੱਕ ਕੱਟਦੇ ਆ, ਜਦੋਂ ਉਹ ਪੇੜ ਹਟ ਜਾਂਦਾ ਫਿਰ ਹੋਰ ਕੱਟਦੇ ਆ ਅਸੀਂ, ਉੱਥੇ ਪੇੜਾਂ ਦਾ ਬੰਨ੍ਹ ਲਾ ਦਿੰਦੇ ਆ ਵੀ ਕਿਸ ਤਰ੍ਹਾਂ, ਪਰ ਉਹ ਟੈਂਪਰੇਰੀ ਇਲਾਜ ਹੈ ਇਸ ਸਮੇਂ ਲਈ। ਪਰ ਜਿੰਨਾ ਵੀ ਇਹ ਤੁਸੀਂ ਦੇਖ ਰਹੇ ਹੋ ਅੱਜ ਸਵੇਰ ਤੋਂ 6 ਵਜੇ ਤੋਂ ਸ਼ੁਰੂ ਹੋਇਆ ਹੋਇਆ, ਤਾਂ ਇਹ ਜੇ ਨਾ ਕਰਦੇ ਇਹ ਆਪ ਵੀ ਲੋਕ, ਫਿਰ ਤਦ ਨੂੰ ਇਹ ਟੱਚ ਹੁੰਦਾ ਇਹ ਬੰਨ੍ਹ ਤੇ।
ਤਾਂ ਇਹ ਤਾਂ ਇਹਨਾਂ ਦੀ ਇੱਥੇ ਦੇ ਲੋਕਾਂ ਦੀ ਹਿੰਮਤ ਹੈ, ਇੱਥੇ ਦੇ ਮੁੰਡਿਆਂ ਦੀ, ਨੌਜਵਾਨਾਂ ਦੀ, ਵੀ ਬਗੈਰ ਕਹੀ ਲੱਗੇ ਹੋਏ। ਜੋ ਬਸ ਐਦਾਂ ਕਿਸੇ ਨੇ ਕਹਿਤਾ ਵੀ ਜੀ ਪੇੜ ਕੱਟ ਕੇ ਸਿੱਟ ਦੋ, ਬਚਾਂਗੇ, ਬਸ ਫਿਰ ਆਪ ਹੀ ਕੋਈ ਕਹੀ ਨਾਲ ਲੱਗਿਆ, ਉਹਦੇ ਨਾਲ ਲੱਗਿਆ ਹੋਇਆ, ਕੋਈ ਆਰੇ ਨਾਲ ਲੱਗਿਆ ਹੋਇਆ, ਬਸ ਫਿਰ ਪੇੜ ਵੱਢ ਵੱਢ ਸਿੱਟੀ ਜਾ ਰਹੇ ਆ।
ਬਿਲਕੁਲ, ਜਿਸ ਤਰੀਕੇ ਨਾਲ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਕਿ ਵੈਸੇ ਤੁਹਾਨੂੰ ਕੋਈ ਫਰਕ ਤਾਂ ਨਹੀਂ ਪੈਣਾ ਕਿ ਚਿੱਟੇ ਕੁੜਤੇ ਪਜਾਮੇ ਤੇ ਦਾਗ ਲੱਗ ਗਏ, ਪਰ ਜਿਨ੍ਹਾਂ ਨੂੰ ਫਰਕ ਪੈਣਾ ਚਾਹੀਦਾ ਸੀ ਕਿ ਵੀ ਇਹ ਚਿੱਟਿਆਂ ਤੇ ਦਾਗ ਨਾ ਪੈਣ, ਉਸ ਤੋਂ ਪਹਿਲਾਂ ਜਿਹੜਾ ਰੋਕਾਂ ਲਾ ਲਈਏ, ਕਿ ਲੱਗਦਾ ਕਿ ਵੀ ਉਹ ਹਜੇ ਵੀ ਇਸ ਚੀਜ਼ ਨੂੰ ਦੇਖਦੇ ਹੋਏ ਦੂਰ ਰਹਿਣਗੇ ਕਿ ਆਉਣ।